ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਚੌਥਾ। ਤਪਾ ਨ ਹੋਵੈ ਅੰਦਰ ਨਿਤ ਲੋਭੀ ਮਾਇਆ ਨੋ ਫਿਰੈ ਜਜਮਾਲਿਆ। ਅੱਗੋਂ ਦੇ ਸਦਿਆ ਸਤੈ ਦੇ ਭਿਖਿਆ ਲੈ ਨਾਹੀ, ਪਿੱਛੋਂ ਦੇ ਪਛਤਾਏ ਕੈ ਆਣ ਤਪੈ ਪੁੱਤ ਵਿੱਚ ਬਹਾਲਿਆ। ਪੰਜ ਲੋਕ ਸਭ ਹੱਸਣ ਲੱਗੇ, ਤਪਾ ਲੋਭ ਲਹਿ ਰਹਿ ਗਾਲਿਆ। ਜਿੱਥੈ ਥੋੜਾ ਧਨ ਵੇਖੈ ਤਿੱਥੈ ਤਪਾ ਭੇਟੈ ਨਾਹੀ, ਧਨ ਬਹੁਤਾ ਡਿਠੈ ਤਪੈ ਧਰਮ ਹਾਰਿਆ। ਭਾਈ ਇਹੋ ਤਪਾ ਨਾ ਹੋਵੀ ਬਗੁਲਾ ਹੈ, ਦਹਿ ਸਾਧ ਜਨਾ ਵਿਚਾਰਿਆ। ਸਤਪੁਰਖ ਕੀ ਤਪਾ ਨਿੰਦਾ ਕਰੈ, ਸੰਸਾਰੈ ਕੀ ਉਸਤਤੀ ਵਿੱਚ ਹੋਵੈ, ਇਤ ਦੁਖ ਹੈ ਤਪਾ ਦਈ ਮਾਰਿਆ। ਮਹਾਪੁਰਖਾਂ ਕੀ ਨਿੰਦਾ ਕਾ ਵੇਖ, ਜੇ ਤਪੇ ਨੂੰ ਫਲ ਲੱਗਾ, ਸਭ ਗਿਆ ਤਪੇ ਕਾ ਘਾਲਿਆ। ਬਾਹਰ ਬਹਿ ਪੰਚਾਂ ਵਿੱਚ ਤਪਾ ਸਦਾਏ, ਅੰਦਰ ਬਹਿ ਤਪਾ ਪਾਪ ਕਮਾਏ। ਹਰ ਅੰਦਰਲਾ ਪਾਪ ਪੰਚਾਂ ਨੂੰ ਔਘਾ ਕਰ ਵੇਖਾਲਿਆ। ਧਰਮ ਰਾਏ ਜਮ ਕੰਕਰਾਂ ਨੂੰ ਆਖ ਛੱਡਿਆ। ਇਸ ਤਪੇ ਨੂੰ ਤਿੱਥੈ ਖੜ ਪਾਏ ਹੋ, ਜਿੱਥੈ ਮਹਾ ਮਹਾ ਹਤਿਆਰਿਆ। ਫਿਰ ਇਸ ਤਪੈ ਦੇ ਮੋਹ ਕੋਈ ਲੱਗੋ ਨਾਹੀ, ਇਹੋ ਸਤਿਗੁਰ ਹੈ ਫਿਟਕਾਰਿਆ। ਹਰ ਕੈ ਦਰ ਵਰਤਿਆ। ਸੋ ਨਾਨਕ ਆਖ ਸੁਣਾਇਆ, ਸੋ ਬੂਝੈ ਜੋ ਦਈ ਸਵਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਠਾਕੁਰ ਊਚ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜੇਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਰੂਪ ਗੁਰੂ ਪਿਆਰੇ ਗੁਰੂ ਸਵਾਰੀ ਸਤਿਸੰਗਤ ਜੀਓ, ਆਓ ਜੋ LadiwarVichar ਚੱਲ ਰਹੀ ਹੈ, ਧੰਨ ਧੰਨ ਗੁਰੂ ਰਾਮਦਾਸ ਜੀ ਦੀ ਮੁਬਾਰਕ ਰਚਨਾ ਦਾ ਉਚਾਰਨ ਕੀਤਾ ਹੋਇਆ ਇਹ ਗੌੜੀ ਕੀ ਵਾਰ ਦਾ ਲੜੀਵਾਰ ਦਾ ਤੀਹ ਨੰਬਰ ਸ਼ਬਦ, ਜੋ ਕਿ ਧੰਨ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਤਿੰਨ ਸੌ ਪੰਦਰਾਂ ਤਿੰਨ ਸੌ ਸੋਲਾਂ ਅੰਗ ਤੇ ਸੁਸ਼ੋਭਿਤ ਹੈ। ਅੱਜ ਦੇ ਪਾਵਨ ਸ਼ਬਦ ਦੇ ਵਿੱਚ ਧੰਨ ਗੁਰੂ ਰਾਮਦਾਸ ਜੀ ਦਾ ਹੀ ਉਚਾਰਨ ਕੀਤਾ ਹੋਇਆ ਹੈ, ਕਿਉਂਕਿ ਪਿਛਲੇ ਸ਼ਬਦ ਜੋ ਆਪਾਂ ਸ਼ਰਵਣ ਕੀਤੇ ਸਨ ਸਾਰੇ ਗੁਰੂ ਅਰਜਨ ਦੇਵ ਜੀ ਸਾਹਿਬ ਦੇ ਸਨ, ਪੰਜ ਛੇ ਸ਼ਬਦ ਵਿੱਚ ਆਏ। ਹੁਣ ਗੁਰੂ ਅਮਰ ਰਾਮਦਾਸ ਜੀ ਦਾ ਫਿਰ ਅੱਜ ਤੋਂ ਸ਼ਬਦ ਹੈ। ਤੇ ਅੱਜ ਦੇ ਸ਼ਬਦ ਦੇ ਵਿੱਚ ਗੁਰੂ ਰਾਮਦਾਸ ਜੀ ਤਪੇ ਦੀ ਗੱਲ ਕਰ ਰਹੇ ਨੇ, ਜਿਹੜਾ ਅੰਦਰੋਂ ਤਪਦਾ ਹੈ। ਮਾਫ ਕਰਨਾ, ਮਤਲਬ ਜਿਹੜਾ ਅੰਦਰੋਂ ਤਪਦਾ, ਮਤਲਬ ਜਿਹੜਾ ਦੁਨੀਆ ਨੂੰ ਆਪਣੇ ਭਾਣੇ ਤਪਸਵੀ ਬਣ ਕੇ ਦਿਖਾਉਂਦਾ ਹੈ, ਭਗਤ ਬਣ ਕੇ ਦਿਖਾਉਂਦਾ ਹੈ, ਪਰ ਅੰਦਰੋਂ ਬਿਰਤੀ ਬਗਲੇ ਵਾਲੀ ਹੁੰਦੀ ਹੈ। ਉਹ ਬਖਿਆਨ ਕਰਦੇ ਨੇ ਵੀ ਬਗਲੇ ਤੇ ਹੰਸ ਦੇ ਵਿੱਚ ਦੋਨਾਂ ਵਿੱਚ ਫਰਕ ਅੱਜ ਸਾਨੂੰ ਡਿਫਰੈਂਸ ਦੱਸਦੇ ਨੇ, ਬਗਲੇ ਦੀ ਡੈਫੀਨੇਸ਼ਨ ਦੇ ਰਹੇ ਨੇ ਸਾਫ਼ ਲਫ਼ਜ਼ਾਂ 'ਚ। ਆਓ ਸ਼ਰਵਣ ਕਰੀਏ। ਸ਼ਲੋਕ ਮਹੱਲਾ ਚੌਥਾ। ਤਪਾ ਨਾ ਹੋਵੈ ਅੰਦਰੋਂ ਲੋਭੀ ਨਿਤ ਮਾਇਆ ਨੋ ਫਿਰੇ ਜਮਾਲਿਆ। ਤਪਾ ਨਾ ਹੋਵੈ, ਕਹਿੰਦੇ ਭਾਈ ਉਹ ਅਸਲੀ ਤਪਾ ਨਹੀਂ ਹੈ, ਤਪਸਵੀ ਨਹੀਂ ਹੈ, ਭਗਤ ਨਹੀਂ ਹੈ। ਕੌਣ?
ਅੰਦਰੋਂ ਲੋਭੀ, ਜਿਹੜਾ ਅੰਦਰੋਂ ਲੋਭੀ ਹੈ ਉਹ ਕਦੇ ਤਪਸਵੀ ਨਹੀਂ ਹੋ ਸਕਦਾ, ਕਿਉਂਕਿ ਭਗਤ ਹਉਮੈ ਨਾਵੇਂ ਨਾਲ ਵਿਰੋਧ ਹੈ। ਜੇ ਪੰਜਾਂ ਚੋਰਾਂ ਚੋਂ ਇੱਕ ਚੋਰ ਵੀ ਹੈ ਤਾਂ ਮਤਲਬ ਉਹ ਤਪਸਵੀ ਨਹੀਂ ਹੈ। ਕਹਿੰਦੇ ਤਪਾ ਨੂੰ ਹੋਵੇ ਅੰਦਰੋਂ ਲੋਭੀ, ਕਦੇ ਤਪਾ ਅੰਦਰੋਂ ਲੋਭੀ ਨਹੀਂ ਹੁੰਦਾ। ਨਿਤ ਮਾਇਆ ਨੂੰ ਫਿਰ ਜਜਮਾਲਿਆ, ਨਿਤਾ ਪ੍ਰਤੀ ਮਾਇਆ ਦੀ ਸੇਵਾ ਕਰੇ ਉਹ ਤਪਾ ਨਹੀਂ ਹੈ, ਉਹ ਤਪਸਵੀ ਨਹੀਂ ਹੈ, ਉਹ ਭਗਤ ਨਹੀਂ ਹੈ। ਰਾਮ ਸੰਤ ਮੈਂ ਭੇਦ ਕਿਛ ਨਾਹੀ, ਏਕ ਜਨ ਕਈ ਮੈਂ ਲੱਖ ਕਰੋੜੀ। ਕਹਿੰਦੇ ਲੱਖਾਂ ਕਰੋੜਾਂ 'ਚ ਇੱਕ ਹੈ, ਪਰ ਉਹ ਤਪਸਵੀ ਨਹੀਂ ਹੈ ਜਿਹੜਾ ਮਾਇਆ ਨੂੰ ਪੂਜਦਾ ਹੈ, ਮਾਇਆ ਨੂੰ ਹੀ ਲੋਚਦਾ ਹੈ ਤੇ ਨਿਤਾ ਪ੍ਰਤੀ ਅੰਦਰੋਂ ਲੋਭ ਕਰਦਾ ਹੈ, ਉਹ ਤਪਸਵੀ ਨਹੀਂ। ਪੰਜ ਅੱਗੋਂ ਦੇ ਸੱਦਿਆ ਸੱਤੈ ਦੀ ਭਿਖਿਆ ਲੈ ਨਾਹੀ, ਪਿੱਛੋਂ ਦੇ ਪਛਤਾਏ ਗਏ ਆਣ ਤਪੈ ਪੁੱਤ ਵਿੱਚ ਬਹਾਲਿਆ। ਅੱਗੋਂ ਦੇ ਸੱਦਿਆ, ਕਹਿੰਦੇ ਅੱਗੋਂ ਸਤਿਗੁਰੂ ਨੇ ਵੀ ਭਾਣਾ ਵਰਤਾਣਾ ਕੀਤਾ ਹੈ, ਕਿਉਂਕਿ ਇਹ ਸਾਡੀ ਬਿਰਤੀ ਹੈ, ਅਸੀਂ ਅੰਦਰੋਂ ਕੁਝ ਹਾਂ ਬਾਹਰੋਂ ਕੁਝ ਹਾਂ। ਜਿਨ ਮਨ ਅੰਦਰ ਮੁਖ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚੇ ਆ। ਸਤਿਗੁਰੂ ਦੀ ਬਾਣੀ ਹੈ, ਕੱਚਾ ਹੈ ਕਹਿੰਦੇ, ਕਹਿੰਦੇ ਉਹਨੂੰ ਕੱਢ ਕੇ ਕੱਚੇ ਨੂੰ ਬਾਹਰ ਸੁੱਟ ਦਿੰਦਾ ਸਤਿਗੁਰੂ। ਪਰ ਜਿਸ ਤਰ੍ਹਾਂ ਮਾਂ ਬਾਪ ਪੜਚੋਲ ਕਰਦਾ, ਸਤਿਗੁਰੂ ਫਿਰ ਵੀ ਪੜਚੋਲ ਕਰਕੇ ਉਹਨੂੰ ਸੇਧ ਦੇਣੀ ਕਰਦਾ ਹੈ। ਕਹਿੰਦੇ ਅੱਗੋਂ ਦੇ ਸੱਦਿਆ ਸੱਤੈ ਦੀ ਭਿੱਖਿਆ ਲੈ ਨਹੀਂ, ਸਤਿਗੁਰੂ ਨੇ ਸੱਦਣਾ ਕੀਤਾ ਹੈ ਐਸੇ ਤਪਸਵੀ ਨੂੰ ਜਿਹੜਾ ਮਾਇਆ 'ਚ ਮਨ ਹੈ, ਮਾਇਆ ਦਾ ਨਾਮ ਜਪਦਾ ਹੈ। ਭਾਨ ਭਾਵ ਕਹਿਣ ਦਾ ਸੱਦਿਆ ਦਾ ਭਾਵ ਹੈ ਸਤਿਗੁਰੂ ਨੇ ਭਾਣਾ ਕੁਦਰਤ ਦਾ ਐਸਾ ਬਣਾਇਆ ਵੀ ਕਿਸੇ ਤਰੀਕੇ ਨਾਮ ਜਪ ਲਏ, ਇਹਨੂੰ ਅਕਲ ਆ ਜਾਏ। ਪਰ ਇਹ ਭਾਣੇ ਨੂੰ ਸੱਤੈ ਦੀ ਭਿੱਖਿਆ ਲੈ ਨਹੀਂ, ਸੱਤੇ ਦੇ ਸੱਚ ਦੀ ਭਿੱਖਿਆ ਨਹੀਂ ਲੈਂਦਾ, ਭਾਵ ਸੱਚ ਦਾ ਗਿਆਨ ਹਿਰਦੇ 'ਚ ਨਹੀਂ ਵਸਾਉਂਦਾ ਵੀ ਮੈਂ ਸਭ ਤੋਂ ਸ੍ਰੇਸ਼ਟ ਹਾਂ, ਮੈਂ ਜਿਹੜੀ ਭਗਤੀ ਕਰਦਾ ਉਹ ਸ੍ਰੇਸ਼ਟ ਹੈ। ਸਤਿਗੁਰੂ ਦੀ ਭਗਤੀ ਨਹੀਂ ਮੰਨਦਾ। ਪਿੱਛੋਂ ਦੇ ਪਛਤਾਏ ਗਿਆ, ਫਿਰ ਬਾਅਦ 'ਚ ਪਛਤਾਉਂਦਾ ਵੀ ਹੈ। ਆਣ ਤਪੈ ਪੁੱਤ ਵਿੱਚ ਬਹਾਲਿਆ, ਫਿਰ ਤਪਾ ਐਸਾ ਹੈ, ਆਣ ਤਪੈ ਪੁੱਤ ਵਿੱਚ ਬਹਾਲਿਆ। ਪੁੱਤ ਭਾਵ ਮਨ ਨੂੰ ਬਿਠਾਣਾ ਕਰਦਾ ਵੀ ਚਲੋ ਕਿਸੇ ਤਰੀਕੇ ਮੂੰਹ ਵਾਲੇ ਮੂੰਹ ਲਾਜੇ ਨਾਲ ਬਹਿ ਜਾਵਾਂ, ਕਿਉਂਕਿ ਜਿਹੜੇ ਗੁਰੂ ਦੀ ਗੁਰੂ ਦੀ ਗੱਲ ਹੀ ਨਹੀਂ ਸੁਣਨੀ, ਗੁਰੂ ਦੀ ਨਿੰਦਿਆ ਹੀ ਕਰਨੀ ਹੈ, ਮਨ ਕਿਧਰੇ ਹੋਰ ਹੈ ਤੇ ਤਨ ਗੁਰੂ ਦੀ ਹਜ਼ੂਰੀ 'ਚ ਪਹੁੰਚ ਜਾਂਦਾ। ਕਹਿੰਦੇ ਸਤਿਗੁਰੂ ਕਹਿੰਦੇ ਨੇ, ਕਹਿੰਦੇ ਉਹਦਾ ਕੁਛ ਨਹੀਂ ਹੋ ਸਕਦਾ, ਉਹ ਅਸਲੀ ਭਗਤ ਨਹੀਂ ਹੈ, ਉਹ ਦਿਖਾਵਟੀ ਭਗਤ ਹੈ, ਬੁਗਲਾ ਹੈ।
ਪੰਜ ਲੋਕ ਸਭ ਹੱਸਣ ਲੱਗੇ, ਤਪਾ ਲੋਭ ਲੈ ਰਿਹਾ ਗਾਲਿਆ। ਕਹਿੰਦੇ ਫਿਰ ਸਾਰੇ ਹੱਸਣ ਲੱਗ ਜਾਂਦੇ ਨੇ। ਪੰਜ ਪੰਜ ਲੋਕ, ਪੰਜ ਪ੍ਰਵਾਨ ਪੰਜ ਪ੍ਰਧਾਨ ਕਿਹਾ ਨਾ, ਕਹਿੰਦੇ ਇਹੀ ਪੰਜ ਜਿਹੜੇ ਇਹਦੇ ਪ੍ਰਧਾਨ ਬਣਦੇ ਸਨ, ਇਹੀ ਇਹਦੇ ਤੇ ਮਖੌਲ ਬਣਾਉਂਦੇ ਨੇ, ਇਹਨੂੰ ਹੀਨ ਭਾਵਨਾ ਦਿਖਾਉਂਦੇ ਨੇ। ਸਭ ਹੱਸਣ ਲੱਗੇ, ਸਾਰੇ ਹੱਸਦੇ ਨੇ, ਕਿਉਂਕਿ ਤਪਾ ਲੋਭ ਲੈ ਹੈ ਗੱਲ, ਲੋਭ ਦੇ ਵਿੱਚ ਆਪਣਾ ਸਾਰੇ ਦਾ ਸਾਰਾ ਜਨਮ ਗਵਾ ਦਿੰਦਾ ਹੈ, ਐਸਾ ਤਪਾ ਹੈ। ਤੇ ਕੀ ਹੈ ਦਿਖਣ ਨੂੰ ਜੇ ਪੜਚੋਲ ਕਰਨੀ ਹੋਵੇ, ਬੜਾ ਗੁਣ ਵੱਡਾ ਹੈ ਸਤਿਗੁਰੂ ਦਾ, ਵੀ ਅਸਲੀ ਤਪਸਵੀ ਹੈ ਜਾਂ ਪਖੰਡੀ ਹੈ ਮੇਰੇ ਵਰਗਾ, ਪੜਚੋਲ ਕਰਨੀ ਵੀ ਸਿਖਾਈ ਹੈ। ਜਿੱਥੈ ਥੋੜਾ ਧਨ ਵੇਖੈ ਤਿੱਥੈ ਤਪਾ ਭਿਟੈ ਨਾਹੀ, ਧਨ ਬਹੁਤੈ ਡਿਠੈ ਤਪੈ ਧਰਮ ਹਾਰਿਆ। ਜਿੱਥੇ ਜਿੱਥੇ ਵਿਸ਼ਰਾਮ ਬੋਲਿਆ ਉੱਥੇ ਉੱਥੇ ਵਿਸ਼ਰਾਮ ਲਾਣਾ ਹੈ, ਅਲੱਗ ਲਗਾ ਦਿੱਤਾ ਤੇ ਅਰਥਾਂ ਦੇ ਅਨਰਥ ਬਣ ਜਾਣਗੇ। ਕਹਿੰਦੇ ਜਿੱਥੇ ਥੋੜਾ ਧਨ ਵੇਖੈ, ਜਿੱਥੇ ਤਪਾ ਥੋੜਾ ਧਨ ਦੇਖਦਾ ਨਾ, ਤਿੱਥੇ ਤਪਾ ਭਿਟੈ ਨਹੀਂ, ਉੱਥੇ ਤਪਾ ਨਹੀਂ ਡੋਲਦਾ, ਕਿਉਂਕਿ ਉਹਨੂੰ ਥੋੜੇ ਧਨ ਦੇ ਨਾਲ ਕੋਈ ਮਤਲਬ ਨਹੀਂ ਹੈ। ਧਨ ਬਹੁਤ ਹੈ ਡਿਠੈ, ਜਿੱਧਰ ਕਿਤੇ ਜ਼ਿਆਦਾ ਧਨ ਦੇਖ ਲਿਆ, ਤਪੈ ਧਰਮ ਹਾਰਿਆ, ਐਸਾ ਪਖੰਡੀ ਧਰਮ ਹਾਰ ਜਾਂਦਾ ਹੈ, ਜ਼ਿੰਦਗੀ ਦੀ ਬਾਜੀ ਹਾਰ ਜਾਂਦਾ, ਕਿਉਂਕਿ ਆਪਣੇ ਈਮਾਨ ਤੋਂ ਡੋਲ ਜਾਂਦਾ ਹੈ। ਜਿੱਥੇ ਸਤਿਗੁਰੂ ਕਹਿੰਦੇ ਥੋੜਾ ਧਨ ਦੇਖਦਾ ਐਸਾ ਤਪਸਵੀ, ਤਪਸਵੀ ਦਾ ਕਹਿਣ ਦਾ ਭਾਵ ਹੈ ਤਪਾ ਦਾ ਭਾਵ ਭਗਤ ਤਪਸਵੀ, ਜਿਹੜਾ ਜਿਹੜਾ ਮਨ ਤੋਂ ਕੁਛ ਹੋਰ ਹੈ, ਤਨ ਤੋਂ ਕੁਛ ਹੋਰ ਹੈ। ਤਨ ਕਰਕੇ ਤਾਂ ਭਗਤ ਹੈ, ਪਰ ਮਨ ਕਰਕੇ ਭਗਤ ਨਹੀਂ ਹੈ। ਤੇ ਸਤਿਗੁਰੂ ਦੀ ਸੰਗਤ ਸੇ ਪ੍ਰਵਾਨ ਹੋਵੇ ਜਿਹੜਾ ਮਨ ਕਰਕੇ ਭਗਤ ਹੋਵੇ, ਮਨ ਕਰਕੇ ਸੱਚਾ ਹੋਵੇ। ਤਨ ਦੇ ਨਾਲ ਤਾਂ ਸਾਰੀ ਦੁਨੀਆ ਉਲਝਾਈ ਜਾ ਸਕਦੀ ਹੈ, ਵੱਡੀ ਗੱਲ ਨਹੀਂ ਹੈ। ਸਤਿਗੁਰੂ ਕਹਿੰਦੇ ਨੇ ਉਹ ਪੜਚੋਲ ਕਰਦਾ ਮਨ ਦੀ। ਮਸਕੀਨ ਜੀ ਦਾ ਬੜਾ ਪਿਆਰਾ ਵਾਕ ਹੈ, ਸਤਿਗੁਰੂ ਦੀ ਕੋਈ ਬੋਲੀ ਨਹੀਂ ਹੈ, ਉਹ ਸਿਰਫ ਭਾਵਨਾ ਸਮਝਦਾ, ਮੈਂਟੈਲਿਟੀ ਸਮਝਦਾ। ਕਦੇ ਸੋਚ ਕੇ ਦੇਖ ਲੈਣਾ, ਕੁਦਰਤ ਨੂੰ ਕੋਈ ਬੋਲੀ ਨਹੀਂ ਆਉਂਦੀ, ਕਿਉਂਕਿ ਭਾਸ਼ਾਵਾਂ ਅਨੇਕ ਨੇ। ਕੋਈ ਅਨੰਤ ਕਲਾ ਫਿਰ ਠਾਕੁਰ ਚੜਿਆ ਹੈ ਨਾ, ਸਾਰੀਆਂ ਭਾਸ਼ਾਵਾਂ ਵੀ ਸਮਝਦਾ ਹੈ, ਪਰ ਉਹ ਭਾਸ਼ਾਵਾਂ ਤੋਂ ਜ਼ਿਆਦਾ ਮਨ ਦੀ ਅਵਸਥਾ ਸਮਝਦਾ ਹੈ। ਮਨ ਕਹਿ ਜਿਹਾ ਕਦੇ ਦੇਖਣਾ, ਠੰਡੇ ਦਿਮਾਗ ਨਾਲ ਸੋਚਣਾ, ਆਪਣੇ ਅੰਤਰੰਗ ਜਾ ਕੇ, ਜਦੋਂ ਅਸੀਂ ਇਸ ਜਨਮ 'ਚ ਆਏ ਸਾਂ, ਨੌ ਮਹੀਨੇ ਪੁੱਠੇ ਮਾਤਾ ਦੇ ਗਰਭ 'ਚ ਲਟਕੇ ਸਾਂ, ਉਸ ਸਮੇਂ ਸਾਡੇ ਕੋਲ ਕਿਹੜੀ ਭਾਸ਼ਾ ਸੀ ਨਾਮ ਜਪਣ ਵਾਸਤੇ? ਕੋਈ ਭਾਸ਼ਾ ਨਹੀਂ ਸੀ, ਸਿਰਫ ਭਾਵ ਸਨ, ਸਾਡੇ ਮਨ ਦੇ ਭਾਵ ਸਨ। ਤੇ ਸਤਿਗੁਰੂ ਇਹੀ ਤਾਂ ਕਹਿ ਰਹੇ ਨੇ, ਤਪੇ ਦਾ ਮਨ ਦਾ ਭਾਵ ਹੁੰਦਾ ਮਾਇਆ ਕੱਢਣੀ, ਮਾਇਆ ਖੋਹਣੀ। ਜਿੱਥੇ ਥੋੜਾ ਧਨ ਦੇਖਦਾ ਉੱਥੇ ਤਪਾ ਜਾਂਦਾ ਨਹੀਂ ਹੈ, ਤੇ ਸਤਿਗੁਰੂ ਕਹਿੰਦੇ ਜਿੱਥੇ ਬਹੁਤਾ ਧਨ ਹੈ ਉੱਥੇ ਤਪਾ ਆਪਣਾ ਧਰਮ ਵੀ ਹਾਰ ਜਾਂਦਾ ਹੈ।
ਭਾਈ ਇਹੋ ਤਪਾ ਨ ਹੋਵੀ ਬਗਲਾ ਹੈ, ਬਹਿ ਸਾਧ ਜਣਾ ਵਿਚਾਰਿਆ। ਐਸੇ ਜੇ ਤਪੇ ਨੂੰ ਕਵੇ ਨਾ ਵੀ ਸਤ ਸੰਗਤ ਚ ਜਾਏਗਾ ਤੈਨੂੰ ਦਸ ਹਜ਼ਾਰ ਰੁਪਈਏ ਮਿਲਣਗੇ, ਦੋ ਘੰਟੇ ਚਾਰ ਘੰਟੇ ਬੈਠੇਗਾ, ਪੰਜ ਘੰਟੇ ਬੈਠੇਗਾ ਤੇ ਦਸ ਹਜ਼ਾਰ ਵਾਸਤੇ ਮਾਫ ਕਰਨਾ, ਉਹ ਸਾਰਾ ਦਿਨ ਵੀ ਬਹਿ ਜਾਏਗਾ। ਕਦੇ ਕਿਸੇ ਨੂੰ ਲਾਲਚ ਦੇ ਕੇ ਦੇਖ ਲੈਣਾ, ਜੇ ਸੱਚਾ ਭਗਤ ਹੈ ਤੇ ਲਾਲਚ ਦੇ ਵਿੱਚ ਨਹੀਂ ਆਏਗਾ, ਤੇ ਜੇ ਮੇਰੇ ਵਰਗਾ ਪਖੰਡੀ ਹੈ ਤੇ ਲਾਲਚ ਦੇ ਵਿੱਚ ਡਿੱਗ ਜਾਏਗਾ। ਪੜਚੋਲ ਕਰਨ ਦਾ ਤਰੀਕਾ ਵੀ ਦੱਸਿਆ ਸਤਿਗੁਰੂ ਨੇ, ਕਸਵੱਟੀ ਵੀ ਲਾਣੀ ਸਿਖਾਈ ਹੈ। ਭਾਈ ਇਹੋ ਤਪਾ ਨਾ ਹੋਵੀ ਬਗਲਾ ਹੈ, ਕਿਉਂਕਿ ਮਾਨਸਰੋਵਰ ਹੰਸ ਤੇ ਅਹ ਮਾਨਸਰੋਵਰ ਤੇ ਹੰਸ ਵੀ ਜਾਂਦਾ ਤੇ ਬਗਲਾ ਵੀ ਜਾਂਦਾ ਹੈ। ਬੱਗਾ ਮੱਗ ਮੱਛੀ ਡੱਡਾ ਭਾਲਣ ਜਾਵੇ, ਉੱਥੇ ਜਿਹੜਾ ਬਗਲਾ ਹੈ ਉਹਨੇ ਤਾਂ ਮੱਛੀਆਂ ਟੱਡੀਆਂ ਲੱਭਣੀਆਂ ਨੇ, ਪਰ ਹੰਸ ਨੇ ਹੀਰੇ ਮੋਤੀ ਚੁਗਣੇ ਨੇ। ਹੰਸਾ ਹੀਰੇ ਮੋਤੀ ਚੁਗਣਾ। ਜਾਂਦੇ ਦੋਨੋਂ ਨੇ, ਜਾਂਦੇ ਮਨ ਕਰਕੇ ਜਿਹੜੇ ਭਗਤ ਹਨ ਉਹ ਵੀ ਜਾਂਦੇ ਨੇ, ਪਰ ਤਨ ਚਾਹੇ ਸਾਫ਼ ਹੋਵੇ ਨਾ ਹੋਵੇ, ਪਰ ਉਹ ਵੀ ਜਾਂਦੇ ਨੇ ਜਿਨ੍ਹਾਂ ਦੇ ਤਨ ਸਾਫ਼ ਨੇ ਪਰ ਮਨ 'ਚ ਭਗਤੀ ਨਹੀਂ ਹੈ। ਤੇ ਹੁਣ ਦੇਖ ਲਈਏ ਅਸਲੀ ਹੰਸ ਕਿਹੜਾ ਤੇ ਅਸਲੀ ਬਗਲਾ ਕਿਹੜਾ। ਤੇ ਸਤਿਗੁਰੂ ਇਹੀ ਸਮਝਾ ਰਹੇ, ਭਾਈ ਇਹੋ ਤਪਾ ਨਾ ਹੋਵੀ ਬਗਲਾ ਹੈ, ਬਹਿ ਸਾਧ ਜਣਾ ਵਿਚਾਰਾ। ਸਤ ਸੰਗਤ ਤੇ ਸਾਧ ਮਨੁੱਖਾਂ ਨੇ ਇਹ ਵਿਚਾਰਨਾ ਕੀਤਾ, ਭਾਈ ਇਹ ਤਪਾ ਨਹੀਂ ਹੈ, ਇਹ ਬਗਲਾ ਹੈ। ਕੋਈ ਮਾਫ ਕਰਨਾ, ਅੱਜ ਕੱਲ੍ਹ ਗ੍ਰੰਥੀ singh ਵੀ ਐਸੇ ਹਨ, ਕਿਸੇ ਤੇ ਨਹੀਂ, ਕਿਉਂਕਿ ਮੈਂ ਖੁਦ ਗ੍ਰੰਥੀ ਇਸ ਲਈ ਡਿਕੋਟ ਕਰਦਾ। ਐਸੇ ਹਨ ਜਿਹੜੇ ਪੈਸੇ ਤੋਂ ਬਿਨਾਂ ਗੁਰੂ ਸਾਹਿਬ ਦੀ ਸੇਵਾ ਵੀ ਨਹੀਂ ਕਰਦੇ, ਪੈਸੇ ਤੋਂ ਬਿਨਾਂ ਹਜ਼ੂਰੀ ਵਿੱਚ ਵੀ ਨਹੀਂ ਬਹਿੰਦੇ, ਤੇ ਉਹਨੂੰ ਅਸੀਂ ਕੀ ਬਗਲਾ ਕਵਾਂਗੇ ਜਾਂ ਹੰਸ ਕਵਾਂਗੇ, ਅਸੀਂ ਸੋਚ ਸਕਦੇ ਹਾਂ। ਤੇ ਪੈਸਿਆਂ ਲਈ ਕਹਿ ਦਿੰਦੇ ਨੇ। ਇਸੇ ਲਈ ਸਤਿਗੁਰੂ ਜ਼ਰੂਰੀ ਨਹੀਂ ਹੈ ਸਤਿਗੁਰੂ ਦੀ ਹਜ਼ੂਰੀ 'ਚ ਬਹਿਣ ਵਾਲਾ ਹੀ ਪ੍ਰਵਾਨ ਹੋਵੇ। ਸਤਿਗੁਰੂ ਕਹਿੰਦੇ ਕਿ ਮੇਰੇ ਸੁਣਨ ਵਾਲਾ ਵੀ ਪ੍ਰਵਾਨ ਹੋ ਜਾਂਦਾ ਹੈ। ਮੇਨ ਗੱਲ ਮਨ ਦੀ ਹੈ। ਮਾਫ ਕਰਨਾ, ਕਹਿਣਾ ਪੈ ਰਿਹਾ ਤੇ ਕਈਆਂ ਨੇ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਹੀ ਧੰਦਾ ਬਣਾ ਲਿਆ, ਪੈਸੇ ਲੈ ਕੇ ਬਾਣੀ ਪੜ੍ਹਦੇ ਨੇ। ਮੋਸਟਲੀ ਬਾਣੀ ਪੈਸੇ ਲਈ ਪੜ੍ਹਨਗੇ, ਆਪਦਾ ਨਿਤਨੇਮ ਕਿਸੇ ਕੋਲ ਨਹੀਂ ਹੈ। ਤੇ ਸਤਿਗੁਰੂ ਕਹਿੰਦੇ ਨੇ ਭਾਈ ਇਹ ਤਪਾ ਨਾ ਹੋਵੀ, ਤਪਾ ਨਹੀਂ, ਤਪਸਵੀ ਭਗਤ ਨਹੀਂ ਹੈ ਵੀ ਚਿੱਟਾ ਬਾਣਾ ਪਾ ਲਿਆ ਤੇ ਹਜੂਰੀਆ ਪਾ ਲਿਆ ਜੀ ਅਸੀਂ ਤਪਸਵੀ ਹੋ ਗਏ, ਜਾਂ ਸਾਧਾਂ ਦਾ ਚੋਲਾ ਪਾ ਲਿਆ ਤੇ ਤਪਸਵੀ ਹੋ ਗਏ। ਨਹੀਂ, ਇਹ ਬਗਲਾ ਹੈ। ਕਹਿੰਦੇ ਬੈ ਸਾਧ ਜਨਾ ਸਤਸੰਗ ਵਿੱਚ ਵਿਚਾਰਨਾ ਕੀਤਾ ਹੈ। ਸਤਿਗੁਰ ਕੀ ਤਪਾ ਨਿੰਦਾ ਕਰੈ, ਸੰਸਾਰੈ ਕੀ ਉਸਤਤੀ ਵਿੱਚ ਹੋਵੈ, ਇਹ ਦੁੱਖ ਹੈ ਤਪਾ ਦਈ ਮਾਰਿਆ।
ਕਹਿੰਦੇ ਸਤਪੁਰਖਾਂ ਦੀ ਨਿੰਦਿਆ ਕਰਦਾ ਹੈ, ਚੰਗੇ ਮਨੁੱਖਾਂ ਦੀ ਨਿੰਦਿਆ ਚੁਗਲੀ ਕਰਦਾ ਹੈ, ਸੰਸਾਰ ਦੀ ਉਸਤਤੀ ਕਰਦਾ ਹੈ, ਭਾਵ ਸੰਸਾਰ ਦੀ ਆਓ ਖਮਾਸ਼ੀ ਕਰਦਾ ਹੈ, ਆਓ ਆਓ ਭਗਤ ਕਰਦਾ ਹੈ। ਇਹ ਤਾਂ ਦੁੱਖ ਹੈ, ਇਹ ਦੁੱਖ ਲੱਗ ਜਾਂਦਾ ਫਿਰ ਤਪੇ ਨੂੰ ਵੀ ਸੱਚੇ ਮਨੁੱਖ ਦਾ ਤਾਂ ਲਾਭਾ ਕਰਦਾ ਰਹਿੰਦਾ, ਬੇਇੱਜ਼ਤੀ ਕਰਦਾ, ਬੇ ਬੇ ਬਦਫੈਲੀ ਕਰਦਾ ਹੈ, ਤੇ ਜਿਹੜਾ ਭੈੜਾ ਮਨੁੱਖ ਹੈ, ਜਿਹਨੂੰ ਕੱਖ ਦਾ ਨਹੀਂ ਪਤਾ, ਜਿਹਨੂੰ ਕਿਸੇ ਚੀਜ਼ ਦਾ ਗੁਣ ਨਹੀਂ ਹੈ, ਉਹਦੀ ਆਓ ਭਗਤ ਕਰਦਾ ਹੈ। ਕਹਿੰਦੇ ਇਹੀ ਤਪੇ ਦੀ ਨਿਸ਼ਾਨੀ ਹੈ। ਇਹ ਦੁੱਖ ਹੈ ਤਪਾ ਦੇਈ ਮਾਰਿਆ। ਫਿਰ ਕਹਿੰਦੇ ਤਪੇ ਦੇ ਜਿਹੜੇ ਅੰਦਰ ਕੋਈ ਚੰਗੇ ਗੁਣ ਹੁੰਦੇ ਨੇ ਨਾ, ਉਹ ਵੀ ਖਤਮ ਹੋ ਜਾਂਦੇ ਨੇ, ਬਿਲਕੁਲ ਖਤਮ। ਆਪਾਂ ਕਈ ਵਾਰੀ ਕਹਿ ਦਿੰਦੇ ਹਾਂ ਜੀ ਪਤਾ ਨਹੀਂ ਕਿਹਦਾ ਮਾੜਾ ਕਰ ਦਿੱਤਾ। ਮਾੜਾ ਨਹੀਂ ਕਰਦਾ, ਫਿਤਰਤ ਕਰਵਾ ਦਿੰਦੀ ਹੈ, ਸਾਡੇ ਗੁਣ ਕਰਵਾਉਂਦੇ ਨੇ। ਕਦੇ ਸਤਿਗੁਰੂ ਦੇ ਅੱਗੇ ਮਨ ਨੀਵਾਂ ਕੀਤਾ? ਜੇ ਮਨ ਨੀਵਾਂ ਕੀਤਾ ਹੋਵੇ ਤਾਂ ਗਿਆਨ ਦੀ ਝੋਲੀ ਭਰ ਦਿੰਦਾ ਸਤਿਗੁਰੂ, ਐਡਾ ਡਾਢਾ ਹੈ।
ਮਹਾਪੁਰਖਾਂ ਕੀ ਨਿੰਦਾ ਕਾ ਵੇਖ ਜੇ ਤਪੇ ਨੋ ਫਲ ਲੱਗਾ, ਸਭ ਗਿਆ ਤਪੇ ਕਾ ਘਾਲਿਆ।
ਮਹਾਪੁਰਖਾਂ ਕੀ ਨਿੰਦਾ। ਮਹਾਂਪੁਰਖ ਕੌਣ ਹੈ? ਜਿਹੜਾ ਤਨ ਕਰਕੇ ਬੜਾ ਵੱਡਾ ਉੱਚਾ ਨਹੀਂ ਹੈ। ਤੇ ਸਤਿਗੁਰੂ ਦੀ ਬਾਣੀ ਨੂੰ ਪੁੱਛ ਲਈਏ, ਸਤਿਗੁਰੂ ਮਹਾਂਪੁਰਖ ਕੌਣ ਹੈ? ਸਤਿਗੁਰੂ ਕਹਿੰਦੇ ਨੇ ਜਿਹੜਾ ਕਦੇ ਸ਼ੰਕੇ ਝੋਰੇ 'ਚ ਨਹੀਂ ਆਉਂਦਾ, ਜੇ ਫਿਕਰਾਂ ਚਿੰਤਾ ਝੋਰਿਆਂ 'ਚ ਨਹੀਂ ਆਉਂਦਾ। ਸਤਿਗੁਰੂ ਬਾਰ-ਬਾਰ ਸਾਨੂੰ ਹਰੇਕ ਚੀਜ਼ ਨਾਲ ਸਮਝਾਣਾ ਕਰਦੇ ਨੇ। ਕਹਿੰਦੇ ਜਿਹੜਾ ਉਹ ਮਹਾਂਪੁਰਖ ਦੀ ਨਿੰਦਿਆ ਕਰਦਾ ਹੈ, ਕੋਈ ਵੀ ਹੋ ਸਕਦਾ ਹੈ, ਝੁੱਗੀ 'ਚ ਰਹਿਣ ਵਾਲਾ ਵੀ ਹੋ ਸਕਦਾ ਹੈ, ਜਿਹਨੂੰ ਇੱਕ ਟਾਈਮ ਦੀ ਰੋਟੀ ਨਹੀਂ ਮਿਲਦੀ ਉਹ ਵੀ ਹੋ ਸਕਦਾ ਹੈ। ਇਸ ਲਈ ਸਤਿਗੁਰੂ ਕਹਿੰਦੇ ਨੇ ਜੇ ਮਹਾਂਪੁਰਖਾਂ ਕੀ ਨਿੰਦਾ ਕਾ ਵੇਖ ਜੇ ਤਪੇ ਨੂੰ ਫਲ ਲੱਗੇ। ਗੁਰੂ ਅਮਰਦਾਸ ਜੀ ਅਨਾਥ ਸਨ, ਪਰ ਮਹਾਂਪੁਰਖ ਬਣ ਗਏ ਨਾ। ਤਾਂ ਹੀ ਬਾਬਾ ਕਬੀਰ ਸਾਹਿਬ ਕਹਿੰਦੇ ਕਬੀਰ ਅਬ ਆਜਾ ਸੁਨਾਓ ਸਮੁੰਦਰ ਮੈਂ ਕਿਆ ਜਾਣੋ ਕਿਆ ਹੋਏ। ਕਹਿੰਦੇ ਹਜੇ ਤਾਂ ਬੇੜੀ ਸਮੁੰਦਰ ਦੇ ਵਿੱਚ ਹੈ, ਪਤਾ ਨਹੀਂ ਕਦੋਂ ਛੇਕ ਨਿਕਲ ਜਾਏ। ਜ਼ਿੰਦਗੀ ਬਹੁਤ ਹੈ, ਛੇਕ ਕਦੋਂ ਨਿਕਲ ਜਾਣਾ ਹੈ ਪਤਾ ਨਹੀਂ। ਇਸ ਲਈ ਕਹਿੰਦੇ ਮਾਣ ਨਾ ਕਰ ਲਈ, ਮਾਣ ਕਰੋ ਤੁਧ ਉੱਪਰ ਮੇਰੇ ਪਿਆਰੇ। ਕਹਿੰਦੇ ਮਹਾਂਪੁਰਖਾਂ ਦੀ ਜਿਹੜਾ ਨਿੰਦਿਆ ਚੁਗਲੀ ਕਰਦਾ ਸੱਚੇ ਮਨੁੱਖ ਦੀ, ਵੇਖ ਜੇ ਤਪੇ ਨੂੰ ਫਲ ਲੱਗਾ, ਇਹ ਫਲ ਤਪੇ ਨੂੰ ਲੱਗ ਜਾਂਦਾ, ਸਭ ਗਿਆ ਤਪੇ ਕਾ ਘਾਲਿਆ। ਕਿਤੇ ਚੰਗੇ ਕਰਮ ਪੁੰਨ ਵੀ ਤਪਸਵੀ ਉਸ ਪਖੰਡੀ ਦੇ ਖਤਮ ਹੋ ਜਾਂਦੇ ਨੇ।
ਬਾਹਰ ਵੈ ਪੰਚਾਂ ਵਿੱਚ ਤਪਾ ਸਦਾਏ।
ਬਾਹਰੋਂ ਬੈਠਣ ਵੇਲੇ ਐਂ ਲੱਗਦਾ ਬੜਾ ਤਪਸਵੀ ਹੈ, ਬੜਾ ਭਗਤ ਹੈ, ਬੜਾ ਗਿਆਨਵਾਨ ਹੈ, ਪਰ ਅੰਦਰ ਕੋੜ ਹੁੰਦਾ ਹੈ।
ਅੰਦਰ ਬਹਿ ਤਪਾ ਪਾਪ ਕਮਾਏ।
ਪਰ ਅੰਦਰੋਂ ਪਾਪ ਕਰਦਾ ਹੈ। ਜਿਨ ਮਨ ਹੋਰ ਮੁਖ ਹੋਰ ਸੇ ਕੰਡੇ ਕੱਚੇ ਹੈ, ਗੱਲ ਉਹੀ ਅਵਸਥਾ ਹੈ। ਸਿਰਫ ਇੰਨੀ ਪੰਕਤੀ ਨੂੰ ਪੂਰੇ ਸ਼ਬਦ 'ਚ ਸਤਿਗੁਰੂ ਨੇ ਵਿਸਤਾਰ ਕੀਤਾ ਹੈ।
ਕਹਿੰਦੇ ਮਨ 'ਚ ਕੁਛ ਹੈ, ਤਨ 'ਚ ਕੁਛ ਹੈ। ਮਨ ਕਰਕੇ ਤਾਂ ਲੋਭੀ ਹੈ, ਤਨ ਕਰਕੇ ਭਗਤ ਹੈ। ਆਹੀ ਛਲ ਜਿਹੜੀ ਹੈ ਸਾਨੂੰ ਪਤਾ ਹੈ। ਮਨ ਜਾਣੈ ਸਭ ਬਾਤ, ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸਲਾਤ ਹਾਥ ਦੀ ਪੂਏ ਪਰੈ। ਕਹਿੰਦੇ ਹੱਥ 'ਚ ਗਿਆਨ ਦਾ ਸੂਰਜ ਵੀ ਕਿਸੇ ਨੂੰ ਕਹਿ ਕੇ ਦੇਖ ਲੈਣਾ ਵੀ ਆਹ ਗਲਤ ਹੈ, ਮੈਨੂੰ ਪਤਾ ਹੈ, ਫਿਰ ਭਾਈ ਗਲਤ ਕਿਉਂ ਕਰ ਰਿਹਾ, ਫਿਰ ਕਰਦੇ ਨੇ। ਬਸ ਇੰਨਾ ਕਿ ਜੇ ਨੁਕਤਾ ਸਮਝ ਆ ਜਾਏ, ਬ੍ਰਹਮ ਅਵਸਥਾ ਕੋਈ ਦੂਰ ਨਹੀਂ ਹੈ, ਸਤਿਗੁਰੂ ਕੋਈ ਦੂਰ ਨਹੀਂ ਹੈ। ਇਹ ਦੱਸਦਾ ਖੁਦ ਦਾ ਪ੍ਰੈਕਟੀਕਲ ਐਕਸਪੀਰੀਅੰਸ ਹੈ। ਕਿਧਰੇ ਸਤਿਗੁਰੂ ਨੂੰ ਇੰਨਾ ਕੁ ਮੰਨ ਕੇ ਦੇਖ ਲਈਏ, ਇੰਨੀ ਕੁ ਗੱਲ, ਇੱਕ ਪਰਸੈਂਟ ਗੱਲ ਮੰਨ ਲਈਏ, ਸਤਿਗੁਰੂ ਹਜ਼ਾਰਾਂ ਪਰਸੈਂਟ ਸੱਚ ਕਰ ਦੇਗਾ। ਕਿਉਂਕਿ ਖੇਡ ਤਾਂ ਮਨ ਦੀ ਹੈ ਨਾ ਸਾਰੀ। ਮਨ ਜੀਤੈ ਜਗ ਜੀਤ, ਮਨ ਜੀਤਾ ਜਗ ਸਾਰੀ। ਮਨ ਜਿੱਤ ਲਿਆ ਤਾਂ ਕਹਿੰਦੇ ਸਾਰਾ ਦੁਨੀਆ ਸੰਸਾਰ ਹੀ ਜਿੱਤ ਲਿਆ। ਮਨ ਵਸ ਨਹੀਂ, ਕੋਈ ਫਾਇਦਾ ਨਹੀਂ। ਕਹਿੰਦੇ ਤਪੇ ਦਾ ਮਨ ਕਦੇ ਵਸ ਨਹੀਂ ਆਉਂਦਾ। ਹਰ ਅੰਦਰਲਾ ਪਾਪ ਪੰਚਾਂ ਨੂੰ ਔਘਾ ਕਰ ਵੇਖਾ ਲਿਆ। ਉਹ ਜਿਹੜਾ ਪਾਪੀ ਹੈ, ਪਖੰਡੀ ਭਗਤ ਹੈ, ਕਹਿੰਦੇ ਭਾਈ ਉਹਦਾ ਜਿਹੜਾ ਪਾਪ ਹੈ ਉਹ ਪੰਜਾਂ ਚੋਰਾਂ ਨੂੰ ਨੇ ਵਸ ਕਰ ਲਿਆ ਉਹਨੂੰ। ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਪੰਜਾਂ ਚੋਰਾਂ ਨੇ ਉਸ ਤੇ ਧਾਵਾ ਬੋਲਤਾ, ਔਘਾ ਕਰ ਵੇਖਾ ਲਿਆ, ਪ੍ਰਗਟ ਕਰਕੇ ਦਿਖਾ ਦਿੱਤਾ ਹੈ। ਕਾਮ ਭਾਵਨਾ ਵੱਧ ਗਈ ਹੈ, ਕ੍ਰੋਧ ਭਾਵਨਾ ਵੱਧ ਗਈ ਹੈ, ਲੋਭ ਵੱਧ ਗਿਆ। ਲੋਭੀ ਜੰਤਰ ਜਾਣਾ ਹੀ ਪੱਖ ਪੱਖ ਸਭ ਖਾਏ। ਕਹਿੰਦੇ ਫਿਰ ਲੋਭੀ ਨੂੰ ਇਹ ਵੀ ਨਹੀਂ ਪਤਾ ਲੱਗਦਾ ਚੰਗਾ ਕੀ ਹੈ ਤੇ ਮੰਦਾ ਕੀ ਹੈ। ਇਸੇ ਲਈ ਕਹਿੰਦੇ ਇਹੀ ਪੰਜ ਚੋਰ ਇੱਕ ਦਿਨ ਪ੍ਰਗਟਾਵਾ ਇਹਦਾ ਕਰ ਦਿੰਦੇ ਨੇ। ਧਰਮ ਰਾਏ ਜਮ ਕੰਕਰਾਂ ਨੂੰ ਆਖ ਛੱਡਿਆ, ਇਸ ਤਪੇ ਨੂੰ ਤਿੱਥੈ ਖੜ ਪਾਏ ਜਿੱਥੈ ਮਹਾ ਮਹਾ ਹਤਿਆਰੇ। ਸਤਿਗੁਰੂ ਕਹਿੰਦੇ ਨੇ ਅਕਾਲ ਪੁਰਖ ਨੇ ਧਰਮ ਰਾਜ ਨੂੰ ਵੀ ਇਸ ਕਹਿ ਕੇ ਛੱਡ ਕਹਿ ਦਿੱਤਾ ਹੈ, ਧਰਮ ਰਾਏ ਜਮ ਕੰਕਰਾਂ ਨੂੰ ਆਖ ਛੱਡਿਆ। ਧਰਮ ਰਾਜੇ ਨੇ ਜਮ ਕੰਕਰਾਂ ਨੂੰ ਆਖ ਛੱਡ ਦਿੱਤਾ ਹੈ, ਕਿਉਂਕਿ ਧਰਮ ਰਾਏ ਨੂੰ ਹੁਕਮ ਹੈ ਬੈ ਸੱਚਾ ਧਰਮ ਵਿਚਾਰ, ਦੂਜਾ ਭਾਈ ਦੁਸ਼ਟ ਆਤਮਾ ਉਹ ਤੇਰੀ ਸਰਕਾਰ। ਕਹਿੰਦੇ ਐਸੀ ਦੁਸ਼ਟ ਆਤਮਾ ਹੈ ਉਹ ਉਹਦਾ ਜਮਾਂ ਦੀ ਡੰਡ ਖਾਂਦੀ ਹੈ। ਦੁਸ਼ਟ ਆਤਮਾ ਕਿਹੜੀ? ਜਿਹੜਾ ਮੇਰੇ ਵਰਗਾ ਅੰਦਰੋਂ ਬੇਈਮਾਨ ਹੈ ਪਰ ਬਾਹਰੋਂ ਪਹਿਰਾਵਾ ਬੜਾ ਸੁੱਚੇ ਚੋਲੇ ਪਾਏ ਹੈ, ਕਿਰਪਾਨਾਂ ਪਾਈਆਂ ਨੇ, ਚੰਗੇ ਭਾਣੇ ਪਾਏ ਨੇ, ਚੰਗੀ ਸੁੱਚਮਤਾ ਰੱਖਦੇ ਨੇ। ਪਰ ਸਤਿਗੁਰੂ ਨੇ ਕਿਹਾ ਸੀਗਾ, ਕਹਿੰਦੇ ਦੁਨਿਆਵੀ ਸੁੱਚਮਤਾ ਨਾਲੋਂ ਅੱਖਾਂ ਦੀ ਸੁੱਚਮਤਾ ਰੱਖ, ਕੰਨਾਂ ਦੀ ਸੁੱਚਮਤਾ ਰੱਖ, ਜ਼ਬਾਨ ਦੀ ਸੁੱਚਮਤਾ ਰੱਖ, ਹੱਥਾਂ ਪੈਰਾਂ ਦੀ ਸੁੱਚਮਤਾ ਰੱਖ। ਮਤਲਬ ਗਲਤ ਰਸਤੇ ਤੇ ਹੱਥ ਪੈਰ ਨਾ ਜਾਣ, ਗਲਤ ਨਿਗਾਹ ਦੇ ਨਾਲ ਕਿਸੇ ਨੂੰ ਨਾ ਦੇਖਣ, ਗਲਤ ਨਿੰਦਿਆ ਚੁਗਲੀ ਨਾ ਸੁਣਨ, ਰਸਨਾ ਤੋਂ ਗਲਤ ਨਾ ਬੋਲਣ। ਕਹਿੰਦੇ ਜਦੋਂ ਆਹੀ ਚੀਜ਼ ਸਮਝ ਆ ਗਈ ਤਾਂ ਫਿਰ ਤਾਂ ਖੇਡ ਹੀ ਦੁਨੀਆ ਦੀ ਵੱਖਰੀ ਹੈ। ਮਾਫ ਕਰਨਾ, ਜਦੋਂ ਇਹ ਸਾਨੂੰ ਸਮਝ ਆ ਗਿਆ ਨਾ, ਸਤਿਗੁਰੂ ਕਹਿੰਦੇ ਨੇ ਦੁਨੀਆ ਦੀਆਂ ਖੇਡਾਂ ਲੋਕੀ ਖੇਡਦੇ ਦੇਖੇਗਾ, ਦੁਨੀਆ ਦੀਆਂ ਖੇਡਾਂ ਲੋਕਾਂ ਨੂੰ ਖੇਡਦੇ ਦੇਖੇਗਾ, ਪਰ ਖੇਡ ਤੈਨੂੰ ਸਮਝਣੀ ਪਏਗੀ ਪਹਿਲਾਂ। ਤਿੱਥੈ ਖੜ ਪਾਇਓ ਜਿੱਥੇ ਮਹਾ ਮਹਾ ਹਤਿਆਰਾ। ਕਹਿੰਦੇ ਧਰਮਰਾਜ ਨੂੰ ਵੀ ਹੁਕਮ ਹੈ, ਜਮ ਕੰਗਰਾਂ ਨੂੰ ਹੁਕਮ ਕਰ ਦਿੰਦਾ ਹੈ ਵੀ ਐਸੇ ਤਪੇ ਨੂੰ, ਐਸੇ ਪਖੰਡੀ ਨੂੰ ਇਸ ਥਾਂ ਤੇ ਸਿੱਟੋ ਜਿੱਥੇ ਬੜੇ ਵੱਡੇ ਵੱਡੇ ਪਾਪੀਆਂ ਨੂੰ ਸਿੱਟਿਆ ਜਾਂਦਾ ਹੈ, ਚਾਹੇ ਉਹ ਚੌਵੀ ਘੰਟੇ ਗੁਰੂ ਘਰ 'ਚ ਹੀ ਕਿਉਂ ਨਹੀਂ ਰਹਿੰਦਾ ਹੋਵੇ, ਮਨ ਬਿਰਤੀ ਕਰਕੇ ਜਿਹੜਾ ਤਪਾ ਹੈ, ਐਸਾ ਪਖੰਡੀ ਤਪਾ ਹੈ, ਪਖੰਡੀ ਭਗਤ ਹੈ। ਤੇ ਜਿਹੜਾ ਸੱਚਾ ਹੈ ਨਾ, ਤੇ ਗੁਰੂ ਅਰਜਨ ਦੇਵ ਜੀ ਨੂੰ ਵੀ ਕਿਸੇ ਟਾਈਮ ਧੰਨ gurunanak ਸਾਹਿਬ ਦੇ ਵੰਸ਼ਜਾਂ ਨੇ ਵੀ ਕਹਿਣਾ ਕੀਤਾ ਹੈ ਵੀ ਪੁਰਖਾ ਐਡੀ ਦਾੜ੍ਹੀ ਕਿਉਂ ਵਧਾਈ ਹੈ, ਐਡੀ ਨਿਮਰਤਾ, ਜਿਨ ਜਪਿਓ ਅਰਜਨ ਦੇਵ ਗੁਰੂ ਫਿਰ ਸੰਕਟ ਗਰਭ ਜੋਨ ਨਾ ਆਇਓ। ਤੇ ਸਤਿਗੁਰੂ ਨੇ ਆਪਣੀ ਦਾੜ੍ਹੀ ਦੇ ਨਾਲ ਚਰਨ ਸਾਫ਼ ਕਰ ਦਿੱਤੇ, ਤੁਹਾਡੇ ਮਹਾਂਪੁਰਖਾਂ ਦੇ ਚਰਨ ਸਾਫ਼ ਕਰਨਗੇ। ਇਸ ਤੋਂ ਵੱਡੀ ਨਿਮਰਤਾ ਨਹੀਂ ਹੋਏਗੀ। gurunanak ਦੀ ਗੱਦੀ ਦਾ ਵਾਰਸ ਹੋਵੇ ਤੇ ਐਡੀ ਨਿਮਰਤਾ ਹੋਵੇ। ਤੇ ਸਤਿਗੁਰੂ ਇਹੀ ਕਹਿੰਦੇ ਨੇ, ਇਸ ਤਪ ਫਿਰ ਇਸ ਤਪੇ ਦੈ ਮੋ ਕੋਈ ਲੱਗੋ ਨਾਹੀ, ਇਹ ਸਤਿਗੁਰੂ ਹੈ ਫਿਟਕਾਰਿਆ। ਫਿਰ ਕਹਿੰਦੇ ਐਸੇ ਤਪੇ ਦੇ, ਐਸੇ ਪਖੰਡੀ ਦੇ ਕੋਈ ਭਾਈ ਮੂੰਹ ਨਾ ਲੱਗੋ। ਮੂੰਹ ਕਿਵੇਂ ਨਹੀਂ ਲੱਗਿਆ ਜਾਏਗਾ ਜਦੋਂ ਸਾਨੂੰ ਪੜਚੋਲ ਕਰਨੀ ਆਏਗੀ। ਇਹ ਸਤਿਗੁਰ ਹੈ ਫਿਟਕਾਰਿਆ, ਇਸੇ ਨੂੰ ਸਤਿਗੁਰੂ ਫਿੱਟ ਲਾਹਨਤ ਪਾਉਂਦਾ ਹੈ। ਧ੍ਰਿਗ ਤਿਨਾ ਕਾ ਜੀਵਿਆ ਜੋ ਲਿਖ ਲਿਖ ਵੇਚੈ ਨਾਉ। ਜਿਹੜੇ ਸਤਿਗੁਰੂ ਦੀ ਬਾਣੀ ਨੂੰ ਵੇਚਦੇ ਨੇ, ਭਾਵ ਸਿਰਫ ਬਾਣੀ ਨੂੰ ਮਨ ਕਰਕੇ ਨਹੀਂ, ਸਿਰਫ ਪੈਸੇ ਕਰਕੇ ਪੜ੍ਹਦੇ ਨੇ, ਕਹਿੰਦੇ ਧ੍ਰਿਕਾਰ ਹੈ ਉਹਨਾਂ ਦਾ ਜੀਵਨ। ਮਨ ਕਰਕੇ ਨਹੀਂ ਪੜ੍ਹੀ, ਮਤਲਬ ਕਰਕੇ ਪੜ੍ਹੀ ਹੈ, ਮਾਇਆ ਕਰਕੇ ਪੜ੍ਹੀ ਹੈ। ਨੜਿਨਵੇਂ ਪਰਸੈਂਟ ਕੇਸ ਐਸੇ ਮਿਲ ਜਾਣਗੇ, ਮੇਰੇ ਵਰਗੇ ਵੀ ਵਿੱਚ ਹੀ ਮਿਲਣਗੇ। ਤੇ ਸਤਿਗੁਰੂ ਇਹੀ ਕਹਿੰਦੇ ਨੇ, ਹਰ ਕੈ ਦਰ ਵਰਤਿਆ ਸੋ ਨਾਨਕ ਆਖ ਸੁਣਾਇਆ। ਜੋ ਦਰਬਾਰ ਨਿਰੰਕਾਰ ਦੇ ਦਰਬਾਰ 'ਚ ਵਰਤਦਾ ਹੈ, ਜੋ ਕੁਦਰਤ ਦਾ ਭਾਣਾ ਵਰਤਦਾ ਹੈ, ਨਾਨਕ ਨੇ ਕਹਿੰਦੇ ਆਖ ਕੇ ਚਿੱਠਾ ਸਾਹਮਣੇ ਖੋਲ ਦਿੱਤਾ ਹੈ। ਸੱਚ ਨਾਨਕ ਨੇ ਪ੍ਰਗਟ ਕੀਤਾ। ਗੁਰੂ ਰਾਮਦਾਸ ਜੀ ਕਹਿੰਦੇ ਨੇ, ਦਾਸ ਨਾਨਕ ਨੇ ਉਹੀ ਕਿਹਾ ਜੋ ਹਰੀ ਦੇ ਦਰਬਾਰ 'ਚ ਵਰਤਦਾ ਹੈ, ਨਾਨਕ ਆਖ ਸੁਣਾਇਆ, ਨਾਨਕ ਨੇ ਆਖ ਕੇ ਸੁਣਾ ਦਿੱਤਾ ਹੈ। ਸੋ ਬੁੱਝੈ ਜੋ ਦਈ ਸਵਾਰਿਆ, ਉਹੀ ਇਹ ਗਿਆਨ ਨੂੰ ਸਮਝ ਸਕਦਾ ਹੈ ਜੋ ਦਈ ਸਵਾਰਿਆ, ਜਿੱਥੇ ਦਇਆ ਕਰਕੇ ਸਤਿਗੁਰੂ ਆਪ ਸਵਾਰਦਾ ਹੈ। ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ, ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਏ। ਕਹਿੰਦੇ ਬਾਣੀ ਬੜੀ ਵੱਡੀ ਹੈ, ਪਰ ਵਿਚਾਰੇਗਾ ਕੌਣ? ਜਿਹੜਾ ਮਨ ਕਰਕੇ ਸੁੱਚਾ ਹੋਏਗਾ। ਹਰ ਇੱਕ ਨਹੀਂ ਵਿਚਾਰ ਸਕਦਾ। ਮੇਰੇ ਵਰਗਾ ਬੇਈਮਾਨ ਕਈ ਵਾਰੀ ਹੋ ਜਾਂਦਾ, ਮਹੀਨਾ ਮਹੀਨਾ ਨਹੀਂ ਵਿਚਾਰਦਾ। ਤੇ ਕਹਿੰਦੇ ਉਹੀ ਵਿਚਾਰ ਸਕੇਗਾ ਜਿਹੜਾ ਮਨ ਕਰਕੇ ਸੁੱਚਾ ਹੋਏਗਾ।
ਨੇਮ ਨਹੀਂ ਛੱਡੇਗਾ। ਰੋਟੀ ਖਾਣੀ ਛੱਡ ਸਕਦਾ ਪਰ ਬਾਣੀ ਵਿਚਾਰਨੀ ਨਹੀਂ ਛੱਡ ਸਕਦਾ। ਤੇ ਸਤਿਗੁਰੂ ਇਹੀ ਸਮਝਾ ਰਹੇ ਨੇ ਸਾਨੂੰ, ਕਹਿੰਦੇ ਭਾਈ ਜੇ ਕਿਧਰੇ ਗੁਰੂ ਦੀ ਗੱਲ ਮੰਨ ਲੈ ਤੇ ਸਤਿਗੁਰੂ ਤਰੁੱਠ ਵੀ ਜਾਏਗਾ। ਦਾਸ ਦੇ ਨਾਲ ਪ੍ਰੈਕਟੀਕਲ ਹੋਇਆ ਸਤਿਗੁਰੂ ਦੀ ਹਜ਼ੂਰੀ 'ਚ, ਝੂਠ ਨਹੀਂ ਸੱਚ ਹੈ ਇਹ ਗੱਲ ਵੀ ਜਿੰਨਾ ਸਤਿਗੁਰੂ ਦਾ ਕਰੇਗਾ ਸਤਿਗੁਰੂ ਦਸ ਗੁਣਾ ਕਰੇਗਾ। ਇਹ ਐਸਾ ਮੇਰਾ ਸਤਿਗੁਰੂ ਹੈ, ਕਹਿੰਦੇ ਜੇ ਇੱਕ ਪਰਸੈਂਟ ਕਰੇਗਾ ਨਾ ਤੇ ਤੈਨੂੰ ਦਸ ਪਰਸੈਂਟ ਦੇਵੇਗਾ। ਤੇ ਦਾਸ ਨੇ ਪ੍ਰੂਫ ਕੀਤਾ ਹੈ, ਆਪਣੀ ਜ਼ਿੰਦਗੀ 'ਚ ਕਮਾਇਆ ਹੈ, ਮਾਂ ਭਾਵ ਪਾਣਾ ਕੀਤਾ ਹੈ ਸਤਿਗੁਰੂ ਤੋਂ। ਕਿਧਰੇ ਕਰਕੇ ਦੇਖ ਲਈਏ ਅਸੀਂ ਵੀ, ਪਰ ਮਨ ਬੇਈਮਾਨ ਹੋ ਜਾਂਦਾ ਨਾ, ਛੱਲ ਮਾਰ ਜਾਂਦਾ, ਨਹੀਂ ਬਹੁਤ ਹੈ ਇੰਨਾ, ਨਹੀਂ। ਇਹ ਜ਼ਿੰਦਗੀ ਦੇ ਪੜਾਅ ਨੇ, ਤਿੰਨ ਅਵਸਥਾਵਾਂ ਨੇ, ਚੌਥੀ ਅਵਸਥਾ ਸਤਿਗੁਰੂ ਦੀ ਹੈ। ਕਿਧਰੇ ਸਤਿਗੁਰੂ ਵੀ ਸਾਡੇ ਤੇ ਕਿਰਪਾ ਕਰਨ ਵੀ ਸਾਨੂੰ ਵੀ ਉਹ ਚੌਥੀ ਅਵਸਥਾ ਤੇ ਪਹੁੰਚਣ ਦੀ ਜਾਚ ਆ ਜਾਵੇ। ਸੋ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਕਰਦਾ ਖਿਮਾ ਦਾ ਜਾਚਕ। ਜੇ ਕੋਈ ਗੱਲ ਚੰਗੀ ਲੱਗੀ ਹੋਵੇ ਧੰਨ ਗੁਰੂ ਰਾਮਦਾਸ ਜੀ gurunanak ਸਾਹਿਬ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਜ਼ਿੰਦਗੀ 'ਚ ਕਮਾਉਣਾ, ਵੱਧ ਘੱਟ ਬੋਲਿਆ ਦਾਸ ਦਾ ਨਾ ਚਿਤਾਰਦੇ ਹੋਏ ਸਾਧ ਸੰਗਤ ਦਿਓ ਅਸੀਸ, ਕਰੋ ਅਰਦਾਸ, ਅੱਗੇ ਤੋਂ ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਗੱਜ ਵੱਜ ਕੇ fateh ਦਾ ਜਵਾਬ fateh ਚ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।